ਦੁੱਧ ਦਾ ਪਹਿਲੇ ਸੂਏ ਦਾ ਪੱਚੀ ਛੱਬੀ ਕਿਲੋ ਦਾ ਹੈਗਾ ਰਿਕਾਰਡ, ਐਤਕੀ ਅਠਾਈ ਉਨੱਤੀ ਕਿਲੋ ਬੜੇ ਆਰਾਮ ਨਾਲ ਦੇ ਦੂਗੀ ਦੁੱਧ ਇਹ।
ਪੱਚੀ ਛੱਬੀ ਪਹਿਲੇ ਸੂਏ। ਠੀਕ ਹੈ, ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰੀਏ?
ਪ੍ਰਾਈਸ ਬਸ ਲੈਣ ਦੇਣ ਵਾਲੇ ਹੋਣਗੇ ਨਵਜੋਤ, ਆਪਾਂ ਨੱਬੇ ਹਜ਼ਾਰ ਰੁਪਏ ਦੇ ਦਾਂਗੇ ਵੈੜ।
ਨੱਬੇ ਹਜ਼ਾਰ ਦੇ ਵਿੱਚ ਆਪਾਂ ਇਹ ਵਹਿੜ ਦੇ ਦਾਂਗੇ।
ਇਹਨੇ ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ, ਐਤਕੀ ਉਮੀਦ ਆ ਵੀ ਬਾਈ ਤੇਈ ਕਿਲੋ ਦੁੱਧ ਇਹਨੂੰ ਦੇ ਦੇਣਾ ਚਾਹੀਦਾ।
ਠੀਕ ਹੈ ਜੀ। ਪਹਿਲੇ ਸੂਏ
ਤੇ ਬਾਕੀ ਹੈ ਗਰਮੀ ਦਾ ਤੋਹਫਾ ਨਵਜੋਤ ਇਹ, ਸੀਲ ਸੀਲ ਸਾਊ ਬਹੁਤ ਆ, ਇਹਨੂੰ ਭਲਾਂ ਦੀ ਵਿਹੜੇ ਦੇ ਵਿਚਾਲੇ ਠੱਲ ਕੇ ਕੋਈ ਚੋਈ ਜਾਵੇ, ਗਰਮੀ ਘੱਟ ਮਨਾਊਗੀ
ਵੀ ਗਰਮੀ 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 ਘੱਟ ਮਨਾਊਗੀ ਹਨਾ। ਤੇ ਅਡਰ ਤੋਂ ਆਪਾਂ ਦੇਖ ਸਕਦੇ ਹਾਂ, ਬਾਈ ਨੇ ਹੱਥ ਲਾ ਲਾ ਕੇ ਦਿਖਾਤਾ, ਜਮਾ ਸੀਲ।
ਆਰਡਰ। ਬਾਕੀ ਨਾ ਨਵਜੋਤ ਇੱਕ ਚੀਜ਼ ਹੋਰ ਵੇਖਣ ਵਾਲੀ, ਪਿੱਛੋਂ ਕਿੱਥੋਂ ਸਟਾਰਟ ਹੁੰਦਾ ਆਰਡਰ, ਅੱਗੇ ਦੇਖ ਧੁੰਨੀ ਤੱਕਰ ਜਾਂਦਾ ਇਹਦਾ ਆਰਡਰ।
ਹਾਂਜੀ, ਲਓ ਜੀ, ਆਹ ਵੇਖੋ, ਇੱਥੋਂ ਅਡਰ ਸਟਾਰਟ ਹੋ ਜਾਂਦਾ ਗਾਂ ਦਾ ਤੇ ਇਧਰੋਂ ਧੁੰਨੀ ਤੱਕ ਬਾਈ ਕਹਿੰਦਾ ਅਡਰ ਜਾਂਦਾ।
ਬਾਕੀ ਨਾ ਬੋਡੀ ਲਾਈਨ ਦੀ ਗਾਂ ਬਹੁਤ ਚੰਗੀ ਨਵਜੋਤ।
ਬਾਈ ਜੀ, ਕਿੰਨਾ ਕੁ ਇਹ ਦੁੱਧ ਦੇ ਸਕਦੀ ਹੈ ਤੁਹਾਡੇ ਹਿਸਾਬ ਨਾਲ?
ਇਹ ਦੁੱਧ ਯਾਰ ਸਤਾਰਾਂ ਅਠਾਰਾਂ ਕਿਲੋ ਨਵਜੋਤ ਆਰਾਮ ਨਾਲ ਹੀ ਪਾ ਦੂਗੀ ਬੱਚੀ ਇਹ।
ਸਤਾਰਾਂ ਅਠਾਰਾਂ ਕਿਲੋ।
ਹਾਂ, ਬੜੇ ਆਰਾਮ ਨਾਲ ਪਾ ਦੂਗੀ।
ਤੇ ਇਹਦੇ ਪ੍ਰਾਈਸ ਦੀ ਗੱਲ ਕਰੀਏ ਆਪਾਂ,
ਇਹਦਾ ਪ੍ਰਾਈਸ ਲੈਣ ਦੇਣ ਵਾਲਾ ਹੀ ਹੈ ਬਾਹਠ ਹਜ਼ਾਰ ਰੁਪਈਆ।
ਕਿੰਨੇ ਲੀਟਰ ਦੁੱਧ ਵਾਲੀ ਹੈ ਜੀ ਇਹ?
ਇਹ ਚੌਦਾਂ ਕਿਲੋ ਤਿਆਰ ਹੈ ਥੱਲੇ ਨਵਜੋਤ ਕੰਡੇ ਤੋਲਣ ਵਾਲਾ।
ਦੂਜੇ ਸੂਏ ਜੀ ਇਹ?
ਇਹ ਦੂਜੇ ਸੂਏ ਸੂਈ ਆ, ਮਗਰ ਬੱਚਾ ਇਹਦੇ।
ਠੀਕ ਹੈ ਜੀ, ਸੰਤਾਲੀ ਹਜ਼ਾਰ ਰੁਪਏ ਦੀ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗਾਈਆਂ ਦਿਖਾਉਣੀਆਂ ਜਿਹੜੀਆਂ ਸੇਲ ਤੇ ਲੱਗੀਆਂ ਹੋਈਆਂ। ਤੇ ਇਸ ਟਾਈਮ ਆਪਾਂ ਖੜੇ ਸੀ ਜੀ ਪਿੰਡ ਥਾਂਦੇ ਵਾਲੇ ਦੇ ਵਿੱਚ। ਇਹ ਪਿੰਡ ਹੈ ਜਿਹੜਾ ਮੁਕਤਸਰ ਸਾਹਿਬ ਦੇ ਕੋਲੇ ਰਹਿ ਜਾਂਦਾ। ਤੇ ਬਾਈ ਕੁਲਦੀਪ ਦੇ ਆਪਾਂ dairyfarm ਦੇ ਵਿੱਚ ਖੜੇ ਆਂ ਤੇ ਆਪਾਂ ਤੁਹਾਨੂੰ ਗਾਈਆਂ ਦਿਖਾਵਾਂਗੇ ਜਿਹੜੀਆਂ ਜਿਹੜੀਆਂ ਬਾਈ ਨੇ ਸੇਲ ਕਰਨੀਆਂ, ਸਾਰੀ ਜਾਣਕਾਰੀ ਵੀ ਦੱਸਾਂਗੇ। ਤੇ ਪਸ਼ੂ ਖਰੀਦਣ ਤੇ ਵੇਚਣ ਵਾਸਤੇ ਤੁਸੀਂ ਸਾਡੇ ਚੈਨਲ ਦੇ ਉੱਤੇ ਵੀਡੀਓ ਦੇਖ ਸਕਦੇ ਹੋ। ਤੇ ਜੇ ਹੋਰ ਵੀ ਜਾਣਕਾਰੀ ਚਾਹੀਦੀ ਹੋਵੇ ਪਸ਼ੂ ਖਰੀਦਣ ਤੇ ਵੇਚਣ ਲਈ, ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ। ਤੇ ਇਸ ਕਰਕੇ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖਿਓ, ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਕੱਲੀ ਕੱਲੀ ਗਾਂ ਦੀ ਤੁਹਾਨੂੰ ਦੱਸਦੇ ਹਾਂ ਡਿਟੇਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਅੱਜ ਆਪਣੇ ਕੋਲੇ ਟੋਟਲ ਕਿੰਨੇ ਪਸ਼ੂ ਹੈ ਜੀ ਸੇਲ ਵਾਸਤੇ?
ਆਪਣੇ ਕੋਲ ਹੈਗਾ ਛੇ ਸੱਤ ਨਗ ਅੱਜ।
ਛੇ ਸੱਤ ਨਗ ਆਪਣੇ ਕੋਲੇ।
ਹਾਂਜੀ,
ਤੇ ਸਭ ਤੋਂ ਪਹਿਲਾਂ ਆਪਾਂ ਕਿਹੜੀ ਗਾਂ ਦਿਖਾਉਣੀ ਹੈ ਜੀ?
ਆਪਾਂ ਇਹ ਦੂਜਾ ਸੂਆ ਸੂੰਦੀ ਆ ਵੈੜ, ਹਜੇ ਲੈਂਦੀ ਅੱਠ ਦਸ ਦਿਨ।
ਠੀਕ ਹੈ ਜੀ, ਦੂਜਾ ਸੂਆ ਸੂੰਦੀ ਆ, ਅੱਠ ਦਸ ਦਿਨ ਸੂਣ ਚ ਰਹਿੰਦੇ ਆ ਇਹਦੇ।
ਇਹਦਾ ਹਾਂ, ਇਹਦਾ ਪਹਿਲੇ ਸੂਏ ਦਾ ਮਿਲਕ ਰਿਕਾਰਡ ਹੈਗਾ ਪੱਚੀ ਛੱਬੀ ਕਿਲੋ ਦਾ, ਐਤਕੀ ਉਮੀਦ ਆ ਵੀ ਅਠਾਈ ਉਨੱਤੀ ਕਿਲੋ ਦੁੱਧ ਪਾ ਦੂਗੀ।
ਠੀਕ ਹੈ ਜੀ, ਠੀਕ ਹੈ ਜੀ। ਪਹਿਲੇ ਸੂਏ ਕਿੰਨਾ ਦੱਸਿਆ ਤੁਸੀਂ?
ਹਾਂ, ਇਹ ਪੱਚੀ ਛੱਬੀ ਕਿਲੋ ਦਿੱਤਾ ਪਹਿਲੇ ਸੂਏ ਨੇ,
ਪੱਚੀ ਛੱਬੀ ਕਿਲੋ ਦਿੱਤਾ, ਤੇ ਦੂਜੇ ਸੂਏ ਦੇ ਦੂਗੀ ਇਹ ਅਠਾਈ ਉਨੱਤੀ ਕਿਲੋ।
ਅਠਾਈ ਉਨੱਤੀ ਕਿਲੋ ਦਾ ਐਤਕੀ ਉਮੀਦ ਆ ਵੀ, ਕਿਉਂਕਿ ਇਹਦਾ ਹਜੇ ਲੈਂਦੀ ਆ ਹਫ਼ਤਾ ਕੁ। ਬਾਕੀ ਖਾਣ ਪੀਣ ਨੂੰ ਬਹੁਤ ਚੰਗੀ ਨੂੰ ਜੋਤ ਇਹ।
ਠੀਕ ਹੈ ਜੀ। ਤੇ
ਹਾਂ, ਬਾਕੀ ਚਮਕ ਚਮਕ ਚੰਗੀ ਆ ਵੈੜ ਦੀ।
ਅਡਰ ਆਪਾਂ ਵੇਖ ਸਕਦੇ ਹਾਂ ਗਾਂ ਦਾ, ਬਹੁਤ ਹੀ ਵਧੀਆ ਅਡਰ ਹੈ ਇਹਦਾ ਤੇ ਘਰੇ ਚਵਾਈ ਵਾਸਤੇ ਵੀ ਵਧੀਆ ਰਹੂਗੀ ਇਹ।
ਹਾਂ, ਆਰਡਰ ਬਾਕੀ ਸੀਲ ਸਾਊ ਬਹੁਤ ਆ।
ਤੇ
ਬਾਕੀ ਆ ਹੱਡ ਹੁੱਡ ਬਹੁਤ ਚੰਗਾ ਵੈੜ ਦਾ, ਪਿੱਠ ਪੂੜਾ ਨਾ, ਪਿੱਠ ਪੂੜਾ ਬਹੁਤ ਚੰਗਾ ਵੈੜ ਦਾ।
ਹਾਂਜੀ, ਤੇ ਬਾਈ ਇਹਨੂੰ ਨਾ ਤੋੜ ਕੇ ਵਿਖਾ ਦੇ ਗਾਂ ਨੂੰ। ਚਮਕ ਵੇਖ ਸਕਦੇ ਹਾਂ ਆਪਾਂ ਗਾਂ ਦੀ, ਬੋਡੀ ਜਮਾਂ ਉੱਤੋਂ ਸਟ੍ਰੇਟ ਹੈ। ਤੇ ਅਡਰ ਆਪਾਂ ਤੁਹਾਨੂੰ ਦਿਖਾਇਆ, ਟੈਟ ਅਡਰ ਦੀ ਇਹ ਗਾਂ ਹੈ ਤੇ ਦੂਜੇ ਸੂਏ ਇਹਨੇ ਸੂਣਾ। ਕਿੰਨੇ ਦਿਨ ਲਊਗੀ ਬਾਈ ਜੀ ਇਹ?
ਇਹ ਲੈ ਜੂਗੀ ਹਫਤਾ
ਇੱਕ ਹਫਤਾ ਇਹ ਸੂਣ ਦੇ ਵਿੱਚ ਲੈ ਜੂਗੀ।
ਹਫਤਾ ਦਾ ਜਾਣੀ ਕਿ ਪਿਆ ਦਿਨ ਨੌਂ ਮਹੀਨੇ ਪੂਰੇ ਹੋਣ ਚ, ਤੇ ਬਾਕੀ ਹੋਰ ਵੇਖੋ ਨੌਂ ਮਹੀਨੇ ਪੂਰਿਆਂ ਤੇ ਹੁੰਦੀ ਆ ਕਿ ਉੱਤੇ ਦਿਨ ਲੈਂਦੀ ਆ।
ਹਾਂਜੀ, ਠੀਕ ਹੈ ਜੀ। ਇੱਕ ਹਫਤਾ ਬਾਈ ਜੀ ਕਹਿੰਦੇ ਸੂਣ ਦੇ ਵਿੱਚ ਲਊਗੀ ਇਹ। ਤੇ ਦੁੱਧ ਕਿੰਨਾ ਦੱਸਿਆ ਸੀ ਬਾਈ ਜੀ ਆਪਾਂ?
ਦੁੱਧ ਦਾ ਪਹਿਲੇ ਸੂਏ ਦਾ ਪੱਚੀ ਛੱਬੀ ਕਿਲੋ ਦਾ ਹੈਗਾ ਰਿਕਾਰਡ, ਐਤਕੀ ਅਠਾਈ ਉਨੱਤੀ ਕਿਲੋ ਬੜੇ ਆਰਾਮ ਨਾਲ ਦੇ ਦੂਗੀ ਦੁੱਧ ਇਹ।
ਪੱਚੀ ਛੱਬੀ ਪਹਿਲੇ ਸੂਏ। ਠੀਕ ਹੈ। ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰੀਏ,
ਪ੍ਰਾਈਜ਼ ਬਸ ਲੈਣ ਦੇਣ ਵਾਲੇ ਹੋਣਗੇ ਨਵਜੋਤ, ਆਪਾਂ ਨੱਬੇ ਹਜ਼ਾਰ ਰੁਪਏ ਦੇ ਦਾਂਗੇ ਵੈੜ,
ਨੱਬੇ ਹਜ਼ਾਰ ਦੇ ਵਿੱਚ ਆਪਾਂ ਇਹ ਵੈੜ ਦੇ ਦਾਂਗੇ।
ਦੇ ਦਾਂਗੇ। ਹਾਂ ਹਾਂ,
ਠੀਕ ਹੈ ਬਾਈ ਜੀ।
ਰੇਟ ਆਪਾਂ ਉਨੇ ਕੁ ਉਨੇ ਕੀ ਕਰਨੇ ਜਿੰਨੇ ਕੁ ਲੈਣੇ ਆ, ਬਸ ਛੋਟ ਛੱਪੇ ਹੋਣਗੇ। ਐਵੇਂ ਫਾਲਤੂ ਨਹੀਂ ਵੀ ਐ ਦਸ ਹਜ਼ਾਰ ਵੱਧ ਮੰਗ ਲਿਆ, ਉਹ ਕੰਮ ਨਹੀਂ ਕਰਨਾਗਾ।
ਹਾਂਜੀ ਹਾਂਜੀ,
ਜਿਹੜੇ ਜਿੰਨੇ ਕੁ ਲੈਣੇ ਆ ਆਪਾਂ ਬਸ ਉਨੇ ਕੀ ਮੰਗਣੇ ਆ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਬਾਈ ਜੀ ਆਪਾਂ ਅਗਲੀ ਗਾਂ ਦੀ ਗੱਲ ਕਰੀਏ ਜਿਵੇਂ।
ਇਹ ਦੂਜਾ ਸੂਆ ਸੂੰਦੀ ਨਵਜੋਤ ਇਹ ਵੀ।
ਠੀਕ ਹੈ ਜੀ।
ਹਾਂ, ਇਹ ਮੰਨ ਲਓ ਗਰਮੀ ਗੁਰਮੀ ਦਾ ਇੱਕ ਤੋਹਫਾ ਹੀ ਆ।
ਦੂਜਾ ਸੂਆ ਇਹਨੇ ਸੂਣਾ ਹੈ।
ਹਾਂ, ਜਾਤ ਕੁਆਲਿਟੀ ਠੀਕ ਆ, ਵਧੀਆ ਇਹਦੀ।
ਕਿੰਨੇ ਕੁ ਦਿਨ ਲਊਗੀ ਜੀ ਸੂਣ ਦੇ ਵਿੱਚ ਇਹ?
ਤੇ ਸੂਣ ਦੇ ਵਿੱਚ ਬਸ ਇੱਕ ਦੋ ਦਿਨ ਲਊਗੀ, ਤਿਆਰੀ 'ਚ ਹੀ ਆ।
ਇੱਕ ਦੋ ਦਿਨ ਸੂਣ ਦੇ ਵਿੱਚ ਇਹ ਗਾਂ ਲਊਗੀ।
ਹਾਂ, ਬਾਕੀ ਪੰਜ ਚਾਰ ਦਿਨ ਵੀ ਲੈ ਸਕਦੀ ਆ ਹੁਣ, ਬਾਕੀ ਰੱਬ ਦੇ ਘਰ ਦਾ ਕੀ ਪਤਾ ਹਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਸੀਲ ਸਾਊ ਬਹੁਤ ਆ, ਜਿਵੇਂ ਘਰੇ ਦੁੱਧ ਪੀਣ ਦੇ ਮਤਲਬ ਦੀ ਬਹੁਤ ਚੰਗੀ ਗਾਂ।
ਸੀਲ ਸਾਊ। ਹਾਂਜੀ,
ਇਹਨੇ ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ, ਐਤਕੀ ਉਮੀਦ ਆ ਵੀ ਬਾਈ ਤੇਈ ਕਿਲੋ ਦੁੱਧ ਇਹਨੂੰ ਦੇ ਦੇਣਾ ਚਾਹੀਦਾ।
ਠੀਕ ਹੈ ਜੀ। ਪਹਿਲੇ ਸੂਏ
ਤੇ ਬਾਕੀ ਹੈ ਗਰਮੀ ਦਾ ਤੋਹਫਾ ਨਵਜੋਤ ਇਹ, ਸੀਲ ਸੀਲ ਸਾਊ ਬਹੁਤ ਆ, ਇਹਨੂੰ ਭਲਾਂ ਦੀ ਵਿਹੜੇ ਦੇ ਵਿਚਾਲੇ ਠੱਲ ਕੇ ਕੋਈ ਚੋਈ ਜਾਵੇ, ਗਰਮੀ ਘੱਟ ਮਨਾਊਗੀ
ਵੀ ਗਰਮੀ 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 ਘੱਟ ਮਨਾਊਗੀ ਹਨਾ। ਤੇ ਅਡਰ ਤੋਂ ਆਪਾਂ ਦੇਖ ਸਕਦੇ ਹਾਂ, ਬਾਈ ਨੇ ਹੱਥ ਲਾ ਲਾ ਕੇ ਦਿਖਾਤਾ, ਜਮਾ ਸੀਲ।
ਆਰਡਰ। ਬਾਕੀ ਨਾ ਨਵਜੋਤ ਇੱਕ ਚੀਜ਼ ਹੋਰ ਵੇਖਣ ਵਾਲੀ, ਪਿੱਛੋਂ ਕਿੱਥੋਂ ਸਟਾਰਟ ਹੁੰਦਾ ਆਰਡਰ, ਅੱਗੇ ਦੇਖ ਧੁੰਨੀ ਤੱਕ ਜਾਂਦਾ ਇਹਦਾ ਆਰਡਰ।
ਹਾਂਜੀ, ਲਓ ਜੀ, ਆਹ ਵੇਖੋ, ਇੱਥੋਂ ਅਡਰ ਸਟਾਰਟ ਹੋ ਜਾਂਦਾ ਗਾਂ ਦਾ ਤੇ ਇਧਰੋਂ ਧੁੰਨੀ ਤੱਕ ਬਾਈ ਕਹਿੰਦਾ ਅਡਰ ਜਾਂਦਾ।
ਬਾਕੀ ਨਾ ਬੋਡੀ ਲਾਈਨ ਦੀ ਗਾਂ ਬਹੁਤ ਚੰਗੀ ਨਵਜੋਤ, ਸੀਲ ਸਾਊ ਇੱਥੇ ਭਲਾਂ ਦੀ ਇਹਦੇ ਕੋਈ ਨਿਆਣਾ ਪਾਵੇ ਭਲਾ ਕੋਈ ਨਾ ਪਾਵੇ, ਇੰਨੀ ਸੀਲ ਸਾਊ ਹੋਵੇ।
ਹਾਂਜੀ
ਹੁਣ ਆਪਾਂ ਗਲੀ ਦੇ ਵਿੱਚ ਲਈ ਫਿਰਦੇ ਆਂ ਬੈਠ ਨੂੰ, ਇੱਥੇ ਵੀ ਇਹਨੇ ਨਹੀਂ ਉਪਰਾ ਬਣਾਇਆ, ਬੂਥੀ ਬਾਥੀ ਬਹੁਤ ਸੋਹਣੀ ਇਹਦੀ।
ਹਾਂਜੀ
ਆਹ ਕੰਨਾਂ ਤੇ ਵਾਲ ਵੂਲ ਛੋਟਾ ਕਰਨਾ, ਕੋਈ ਐ ਨਹੀਂ ਵੀ ਬਾਹਲੀ ਚੰਗੀ ਵੈੜ ਆ ਮੈਨੂੰ।
ਹਾਂਜੀ। ਛੋਟੇ ਕੰਨ ਦੀ ਗਾਂ ਇਹ, ਅਡਰ ਵੀ ਇਹਦਾ ਪੂਰਾ ਤੇ ਚਮਕ ਗਾਂ ਦੇ ਵਿੱਚ ਪੂਰੀ ਹੈ। ਦੂਜੇ ਸੂਏ ਇਹਨੇ ਸੂਣਾ, ਇੱਕ ਹਫਤਾ ਸੂਣ ਦਾ ਲਊਗੀ। ਦੁੱਧ ਕਿੰਨਾ ਦੱਸਿਆ ਸੀ ਬਾਈ ਜੀ ਆਪਾਂ?
ਦੁੱਧ ਮੇਰੇ ਹਿਸਾਬ ਚ ਐਤਕੀ ਬਾਈ ਤੇਈ ਕਿਲੋ ਪਾ ਦੇਣਾ ਚਾਹੀਦਾ ਇਹਨੂੰ ਬੜੇ ਆਰਾਮ ਨਾਲ, ਜਿਹੜੇ ਹਿਸਾਬ ਨਾਲ ਇਹਦੀ ਆਰਡਰ ਦੀ ਕੁਆਲਿਟੀ ਆ। ਤੇ ਪਲੀ ਪੁਲੀ ਬਹੁਤ ਆ, ਵਜਨ ਵੁਜਨ ਗਾਂ ਦਾ ਚੰਗਾ।
ਤੇ ਆਪ ਤੇ ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰੀਏ ਬਾਈ?
ਪ੍ਰਾਈਜ਼ ਬਸ ਇਹਦਾ ਲੈਣ ਦੇਣ ਵਾਲਾ ਹੀ ਹੋਊਗਾ ਨਵਜੋਤ, ਆਪਾਂ ਸੱਤਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਸੱਤਰ ਹਜ਼ਾਰ ਰੁਪਈਆ ਬਾਈ ਕਹਿੰਦਾ ਇਹਦਾ ਪ੍ਰਾਈਜ਼ ਹੈ ਤੇ ਬਾਕੀ ਮੌਕੇ ਤੇ ਮਾਨਤਾਨ ਇਹਦੇ ਵਿੱਚੋਂ ਵੀ ਹੋ ਜਾਣਾ। ਠੀਕ ਹੈ ਜੀ। ਜੀ ਹੁਣ ਜੇ ਆਪਾਂ ਤਿੰਨ ਨੰਬਰ ਗਾਂ ਦੀ ਗੱਲ ਕਰੀਏ ਆਪਣੀ।
ਇਹ ਨਵਜੋਤ ਦੂਜਾ ਸੂਆ ਸੂੰਦੀ ਆ ਵੈੜ, ਇਹਦਾ ਪਹਿਲੇ ਸੂਏ ਦਾ ਰਿਕਾਰਡ ਆ ਚੌਵੀ ਕਿਲੋ ਦਾ।
ਹਾਂਜੀ, ਪਹਿਲੇ ਸੂਏ ਦਾ ਚੌਵੀ ਕਿਲੋ ਦਾ ਇਹਦਾ ਰਿਕਾਰਡ ਹੈ, ਦੂਜੇ ਸੂਏ ਨੇ ਸੂਣਾ।
ਹਾਂ, ਇਹ ਆਪਣੇ ਖਾਸ ਹੀ ਬੰਦਿਆਂ ਤੋਂ ਵੈੜ ਆਈ ਹੈ ਇਹ।
ਠੀਕ ਹੈ ਜੀ।
ਹਾਂ, ਮੁੰਡੇ ਚਲੇ ਗਏ ਬਾਹਰ, ਅੱਗੇ ਵੀ ਉਹਨਾਂ ਤੋਂ ਵਹਿੜਾਂ ਲਈਆਂ, ਤਾਂ ਕਰਕੇ ਉਹਨਾਂ ਨੇ ਥੋੜ੍ਹਾ ਜਿਹਾ ਕੰਮ ਛੱਡਤਾ ਇਹ ਪਾਸੇ ਵੱਲੋਂ।
ਹਾਂਜੀ ਹਾਂਜੀ।
ਦੋ ਮੁੰਡੇ ਸੀ, ਦੋਵੇਂ ਚਲੇ ਗਏ ਬਾਹਰ।
ਤੇ ਕਿੰਨੇ ਕੁ ਦਿਨ ਬਾਈ ਜੀ ਇਹ ਸੂਣ ਦੇ ਵਿੱਚ ਲਊਗੀ?
ਇਹ ਲੈ ਜੂਗੀ ਮੇਰੇ ਹਿਸਾਬ 'ਚ ਹਜੇ ਇੱਕ ਦੋ ਦਿਨ ਇਹਨੂੰ ਲੈ ਜਾਣੇ ਚਾਹੀਦੇ ਆ।
ਹਾਂਜੀ, ਇੱਕ ਦੋ ਦਿਨ ਸੂਣ ਦੇ ਵਿੱਚ ਲਊਗੀ।
ਹਾਂ, ਵੈੜ ਬਹੁਤ ਚੰਗੀ ਆ। ਕਹਿਣ ਨੂੰ ਆਪਾਂ ਪਹਿਲਾ ਸੂਆ ਵੀ ਕਹਿ ਦਈਏ, ਪਰ ਉਹ ਜੀ ਗੱਲ ਆਪਣੇ ਤੋਂ ਹੁੰਦੀ ਨਹੀਂ ਗੀ ਵੀ ਪਹਿਲਣਾਂ ਦੇ ਵਿੱਚ ਵੀ ਚੱਲਦੀ ਆ, ਪਰ ਜੇ ਦੂਜਾ ਤਾਂ ਦੂਜਾ ਹੀ ਦੱਸਾਂਗੇ।
ਹਾਂਜੀ। ਤੇ ਕਿੰਨਾ ਕੁ ਦੁੱਧ ਬਾਈ ਜੀ ਇਹ ਦੇ ਦੂਗੀ?
ਇਹ ਐਤਕੀ ਮੈਨੂੰ ਉਮੀਦ ਆ ਵੀ ਇਹ ਹੋ ਸਕਦਾ ਤੀਹ ਦੇ ਨੇੜੇ ਜਾ ਵੜਨੀ, ਸਤਾਈ ਅਠਾਈ ਕਿਲੋ ਤਾਂ ਬੜੇ ਆਰਾਮ ਨਾਲ ਦੇ ਦੂਗੀ। ਸੀਲ ਸਾਊ ਇਹ ਵੀ ਬਹੁਤ ਆ। ਚਮਕ ਚੁੰਕ ਚਮਕ ਚੁੰਕ ਵੈੜ ਦੀ ਬਹੁਤ ਆ, ਹਾਈਟ ਹੁੱਟ ਚੰਗੀ ਆ ਵੈੜ ਦੀ।
ਤੀਹ ਦੇ ਨੇੜੇ ਵੀ ਜਾ ਸਕਦੀ ਆ ਤੇ ਸਤਾਈ ਅਠਾਈ, ਤੇ ਬੋਡੀ ਜਮਾਂ ਸਟ੍ਰੇਟ ਆ ਉੱਤੋਂ ਆਪਾਂ ਵੇਖ ਸਕਦੇ ਹਾਂ।
ਬੋਡੀ ਬੁੱਡੀ, ਹਾਂ, ਬੋਡੀ ਲਾਈਨ ਦੀ ਬਹੁਤ ਚੰਗੀ ਵੈੜ ਆ। ਸੀਲ ਸਾਊ ਬਹੁਤ ਆ, ਜਿਵੇਂ ਮਰਜ਼ੀ ਇਹਨੂੰ ਐ ਨਹੀਂ ਹੈਗਾ ਕੋਈ। ਆ ਵੇਖੋ,
ਤੇ ਅਡਰ ਵੀ ਆਪਾਂ ਵੇਖ ਸਕਦੇ ਹਾਂ, ਬਹੁਤ ਵਧੀਆ ਅਡਰ ਦੀ ਇਹ ਗਾਂ ਹੈ।
ਆਰਡਰ ਦੀ ਸਟਾਰਟਿੰਗ ਇੱਥੋਂ ਵੇਖ, ਇੱਥੋਂ ਸਟਾਰਟ ਹੁੰਦੀ ਆ। ਇਹਦੇ ਵੀ ਆਰਡਰ ਪਿੱਛੇ ਨੂੰ ਬਹੁਤ ਜਾਂਦਾ।
ਤੇ ਨਾੜਾਂ ਵੀ ਆਪਾਂ ਦੇਖ ਸਕਦੇ ਹਾਂ ਅਡਰ ਦੇ ਉੱਤੇ।
ਨਾੜਾਂ ਦੂਜੇ ਪਾਸੇ ਵੀ ਨਵਜੋਤ ਦੇ ਦੂਜੇ ਪਾਸੇ ਵੀ ਦਿਖਾ ਦੇ।
ਲਓ ਜੀ, ਇਧਰੋਂ ਵੀ ਆਪਾਂ ਨਾੜਾਂ ਦੇਖ ਸਕਦੇ ਹਾਂ, ਅਡਰ ਬਹੁਤ ਹੀ ਸ਼ਾਨਦਾਰ ਹੈ ਇਸ ਗਾਂ ਦਾ।
ਬਾਕੀ ਮਿਲਕ ਵੈਨ ਵੀ ਇਹਦੀ ਵਧੀਆ, ਬਲੇਵੇਂ ਖਾਂਦੀ ਜਾਂਦੀ ਹੈਗੀ ਆ।
ਹਾਂਜੀ, ਤੇ ਇਹਦਾ ਆਪਾਂ ਕਿੰਨਾ ਕੁ ਪ੍ਰਾਈਜ਼ ਰੱਖਿਆ ਜੀ?
ਲੈ ਚੱਲ ਗੁਰੀ। ਇਹਦਾ ਪ੍ਰਾਈਜ਼ ਬਸ ਲੈਣ ਦੇਣ ਵਾਲਾ ਇਹਦਾ ਹੋਊਗਾ। ਮੁੱਲ ਤਾਂ ਆਪਾਂ ਕੋਈ ਇੱਕ ਵੀਹ ਕਰਾ ਲੇ, ਕੋਈ ਪੱਚੀ ਕਰਾ ਲੇ, ਆਪਾਂ ਇੱਕ ਦਸ ਦੀ ਦੇ ਦਾਂਗੇ ਵੈੜ ਇਹ।
ਇੱਕ ਦਸ ਦੀ ਆਪਾਂ ਦੇ ਦੇਣੀ ਹੈ ਇਹ।
ਇੱਕ ਦਸ ਦੀ ਦੇ ਦਾਂਗੇ ਵੈੜ ਇਹ।
ਤੇ ਦੂਜੇ ਸੂਏ ਸੂਣਾ ਹਨਾ ਇਹਨੇ?
ਦੂਜੇ ਸੂਏ ਸੂਣਾ। ਵੇਖਣ ਨੂੰ ਤਾਂ ਪਹਿਲਾਂ ਹੀ ਲੱਗਦੀ, ਪਰ ਨਵਜੋਤ ਆਪਣੇ ਕੋਲ ਝੂਠ ਛੱਪਾ ਨਹੀਂ ਵੱਜਦਾ ਹੈਗਾ।
ਤੇ ਹਾਂਜੀ,
ਇਹ ਦੂਜਾ ਸੂਆ ਹੀ ਸੂੰਦੀ ਹੈ।
ਤੇ ਬਾਈ ਜੀ ਜੇ ਆਪਾਂ ਅਗਲੀ ਗਾਂ ਦੀ ਗੱਲ ਕਰੀਏ।
ਠੀਕ ਹੈ ਜੀ। ਇਹ ਵੈੜ ਨੇ ਜਿਹੜੀ ਇਹ ਦੋ ਦੰਦ ਆ, ਬੱਚੀ ਪਹਿਲਾਂ ਹਜੇ ਪੰਜ ਸੱਤ ਦਿਨ ਲੈਂਦੀ ਆ।
ਹਾਂਜੀ, ਦੋ ਦੰਦ ਵੈੜ ਹੈ।
ਸੀਲ ਸਾਊ ਇਹ ਵੀ ਬਹੁਤ ਆ, ਕੱਦ ਕੁੱਦ ਚੰਗਾ ਵਾ ਵੱਛੀ ਦਾ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਇਹ ਵੀ ਸੀਲ ਸਾਊ ਇਹ ਵੀ ਬਹੁਤ ਆ।
ਦੂਜੇ ਸੂਏ ਸੂਣਾ ਇਹਨੇ,
ਦੂਜੇ ਸੂਏ ਸੂਣਾ ਨਹੀਂ, ਪਹਿਲਣ ਪਹਿਲਣ ਆ ਇਹ, ਦੋ ਦੰਦ ਦਾ ਮੂੰਹੋਂ।
ਪਹਿਲਣ ਹੈ ਇਹ, ਤੇ ਦੋ ਦੰਦ, ਦੋ ਦੰਦੀ ਹੈ ਹਨਾ।
ਹਾਂ, ਪਹਿਲਣ ਹਜੇ ਪੰਜ ਸੱਤ ਦਿਨ ਲੈਂਦੀ ਆ।
ਠੀਕ ਹੈ ਜੀ। ਤੇ
ਤੇ ਬਾਕੀ ਇਹ ਵੀ ਤੋਹਫਾ ਹੀ ਆ ਗਰਮੀ ਦਾ।
ਇਹ ਕਿਹੜੀ ਦੱਸਿਆ ਤੁਸੀਂ ਇਹ ਗਾਂ?
ਇਹ ਹੈ ਤਾਂ ਜ਼ਿਆਦਾ ਜਰਸੀ ਵਾਲਾ ਬਾਕੀ ਆ, ਜਰਸੀ ਮੰਨ ਲਓ ਐਚ ਐਫ ਦੇ ਪੇਟੋਂ ਪੈਦਾ ਹੋਈ ਆ ਇਹ।
ਠੀਕ ਹੈ ਜੀ। ਬੋਡੀ ਬੋਡੀ ਢਾਂਚਾ ਆਪਾਂ ਵੇਖ ਸਕਦੇ ਹਾਂ ਇਹਦਾ, ਤੇ ਅਡਰ ਤੋਂ ਵੀ ਮੈਂ ਵਿਖਾ ਦਿੰਦਾ ਤੁਹਾਨੂੰ, ਬਹੁਤ ਹੀ ਵਧੀਆ ਇਹਦਾ ਅਡਰ ਹੈ।
ਜਰਸੀ ਵਾਲਾ ਹੀ ਆ, ਬੂਥੀ ਬਾਥੀ ਜਰਸੀ ਵਾਲੇ। ਪਹਿਲਾਂ ਵੱਛੀ ਮੂੰਹੋਂ ਦੋ ਦੰਦ ਆ, ਉਹ ਕਹਿਣ ਵਾਲੇ ਨਹੀਂ, ਪੱਟ ਕੇ ਵੀ ਦਿਖਾ ਦਾਂਗੇ ਆਪਾਂ ਮੂੰਹ ਵੀਡੀਓ ਦੇ ਵਿੱਚ ਹੀ ਪੂਰੀ ਪੱਟ ਕੇ ਵਿਖਾ ਦੇ ਦੰਦ।
ਹਾਂਜੀ, ਲਓ ਜੀ, ਆਪਾਂ ਪੱਟ ਕੇ ਵੀ ਦਿਖਾਉਣੇ ਆ ਵੀ ਕਹਿਣ ਦੀ ਗੱਲ ਨਹੀਂ ਵੀ ਦੋ ਦੰਦੀ ਹੈ, ਸੱਚੀ ਹੀ ਦੋ ਦੰਦੀ ਇਹ ਵੈੜ ਹੈ। ਪਹਿਲੇ ਸੂਏ ਇਹਨੇ ਸੂਣਾ,
ਵਿਖਾ ਦੇ, ਉੱਥੇ ਉੱਥੇ ਵਿਖਾ ਦਾਂਗੇ ਪੱਟ ਕੇ ਦੰਦ।
ਉੱਥੇ ਦਿਖਾ ਦਾਂਗੇ, ਚਲ ਕੋਈ ਨਹੀਂ। ਤੇ ਇਹਦਾ ਬਾਈ ਜੀ ਕਿੰਨਾ ਕੁ ਇਹ ਦੁੱਧ ਦੇ ਸਕਦੀ ਹੈ ਤੁਹਾਡੇ ਹਿਸਾਬ ਨਾਲ?
ਇਹ ਦੁੱਧ ਯਾਰ ਸਤਾਰਾਂ ਅਠਾਰਾਂ ਕਿਲੋ ਨੂੰ ਜੋ ਆਰਾਮ ਨਾਲ ਹੀ ਪਾ ਦੂਗੀ ਵੱਛੀ ਇਹ।
ਸਤਾਰਾਂ ਅਠਾਰਾਂ ਕਿਲੋ।
ਹਾਂ, ਬੜੇ ਆਰਾਮ ਨਾਲ ਪਾ ਦੂਗੀ।
ਤੇ ਇਹਦੇ ਪ੍ਰਾਈਸ ਦੀ ਗੱਲ ਕਰੀਏ ਆਪਾਂ,
ਇਹਦਾ ਪ੍ਰਾਈਸ ਲੈਣ ਦੇਣ ਵਾਲਾ ਹੀ ਹੈ ਬਾਹਠ ਹਜ਼ਾਰ ਰੁਪਈਆ।
ਬਾਹਠ ਹਜ਼ਾਰ ਦੇ ਵਿੱਚ ਆਪਾਂ ਨੂੰ ਇਹ ਗਾਂ ਮਿਲ ਜੂ ਸਤਾਰਾਂ ਅਠਾਰਾਂ ਲੀਟਰ ਦੁੱਧ ਵਾਲੀ।
ਸਤਾਰਾਂ ਅਠਾਰਾਂ ਲੀਟਰ ਦੁੱਧ ਬੜੇ ਆਰਾਮ ਨਾਲ ਪਾ ਦੂਗੀ।
ਠੀਕ ਹੈ ਜੀ। ਜਰਸੀ
ਦੰਦ ਇੱਥੇ ਤੇ ਦਿਖਾ ਦੇ ਗੁਰੀ ਇਹਦੇ, ਪੜੂ ਪੱਟੀ ਦੰਦ ਯਾਰ।
ਜਰਸੀ ਦੇ ਵਿੱਚ ਇਹ ਗਾਂ ਆ ਜਾਂਦੀ ਹੈ ਤੇ ਗਰਮੀ ਇਹ ਬਾਈ ਕਹਿੰਦਾ ਵੀ ਘੱਟ ਮਨਾਉਂਦੀ ਆ।
ਗਰਮੀ ਤਾਂ ਇਹਦਾ ਤਾਂ ਪਤਾ ਹੀ ਨਹੀਂ, ਬਾਕੀ ਚੌਂਕ ਚੌਂਕ ਬਹੁਤ ਆ ਵੱਛੀ ਦੀ।
ਤੇ ਲਓ ਜੀ, ਦੰਦ ਤੁਸੀਂ ਇਹਦੇ ਦੇਖ ਸਕਦੇ ਹੋ, ਦੋ ਦੰਦੀ ਹੈਗੀ ਇਹ। ਤੇ ਜਿਹੜੀ ਗੱਲ ਬਾਈ ਨੇ ਕਰੀ ਸੀਗੀ ਤੇ ਉਹੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ। ਦੋ ਦੰਦੀ ਇਹ ਗਾਂ, ਦੋਂਦੀ ਕਹਿ ਦਿੰਦੇ ਆ ਜਿਹਨੂੰ ਆਪਾਂ। ਤੇ ਬਾਹਠ ਹਜ਼ਾਰ ਰੁਪਿਆ ਬਾਈ ਕਹਿੰਦਾ ਇਹਦਾ ਪ੍ਰਾਈਜ਼ ਆ। ਪਹਿਲੇ ਸੂਏ ਇਹਨੇ ਸੂਣਾ, ਸਤਾਰਾਂ ਅਠਾਰਾਂ ਲੀਟਰ ਦੁੱਧ। ਜਿਹੜੀ ਇਹ ਗਾਂ ਆਪਾਂ ਵੇਖੀ ਜਾਂਦੇ, ਇਹਦੀ ਕੀ ਡਿਟੇਲ ਹੈ?
ਇਹ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ, ਦੂਜਾ ਸੂਆ ਸੂਈ ਆ, ਹੁਣ ਤਾਂ ਚੋਈ ਹੋਈ ਆ ਨਵਜੋਤ ਇਹ।
ਅੱਛਾ, ਇਹ ਚੋਈ ਵੀ ਹੈ।
ਹਾਂ, ਟਾਈਮ ਨੋਟ ਕਰਾ ਦੇ ਆਪਾਂ, ਪੌਣੇ ਛੇ ਹੋ ਗਏ ਹੁਣ ਸ਼ਾਮ ਦੇ, ਪੌਣੇ ਛੇ ਹੋ ਗਏ ਸ਼ਾਮ ਦੇ।
ਠੀਕ, ਹਾਂਜੀ, ਪੌਣੇ ਛੇ ਹੋ ਗਿਆ।
ਚੋਤੀ ਹੁਣ ਲਗਭਗ ਇਹਦਾ ਤਾਂ ਸੌਦਾ ਮੇਰੇ ਹਿਸਾਬ ਚ ਕਲੀਅਰ ਵਾਲਾ ਕੰਮ ਹੀ, ਚੋ ਕੇ ਗਏ ਬੰਦੇ।
ਹਾਂਜੀ,
ਹਾਂ, ਪਰ ਪਾ ਵਿਖਾ ਦਿੰਦੇ ਵੀਡੀਓ ਚ ਵੀ ਇਹੋ ਜਿਹੀਆਂ ਗਾਵਾਂ ਆਪਣੇ ਕੋਲ ਮਤਲਬ ਕ੍ਰਾਸ ਬਰੀਡ ਚ ਵੀ ਮਿਲ ਜਾਂਦੀਆਂ।
ਵੀ ਇਹਦਾ ਕਿੰਨਾ ਕੁ ਪ੍ਰਾਈਜ਼ ਹੋਣਾ ਵੈਸੇ?
ਇਹ ਆਪਾਂ ਉਹਨਾਂ ਨਾਲ ਬਸ ਇੱਕੋ ਲੈਣ ਦੇਣ ਵਾਲੀ ਗੱਲ ਕੀਤੀ ਹੈ ਵੀ ਸੰਤਾਲੀ ਹਜ਼ਾਰ ਰੁਪਏ ਤੁਹਾਨੂੰ ਵੈੜ ਦੇ ਦਾਂਗੇ।
ਕਿੰਨੇ ਲੀਟਰ ਦੁੱਧ ਵਾਲੀ ਹੈ ਜੀ ਇਹ?
ਇਹ ਚੌਦਾਂ ਕਿਲੋ ਤਿਆਰ ਹੈ ਥੱਲੇ ਨੂੰ ਜੋਤ ਕੰਡੇ ਤੋਲਣ ਵਾਲਾ।
ਦੂਜੇ ਸੂਏ ਜੀ ਇਹ?
ਇਹ ਦੂਜੇ ਸੂਏ ਸੂਈ ਆ, ਮਗਰ ਬੱਚਾ ਇਹਦੇ।
ਠੀਕ ਹੈ ਜੀ। ਸੰਤਾਲੀ ਹਜ਼ਾਰ ਰੁਪਏ ਦੀ ਇਹ ਗਾਂ। ਬਾਕੀ ਇਹਦਾ ਸੌਦਾ ਹੋ ਚੁੱਕਿਆ, ਹੋਇਆਂ ਵਰਗਾ ਹੀ ਹੈ
ਸੌਦਾ ਹੋਇਆ ਵਰਗਾ ਹੀ ਆ ਲਗਭਗ। ਬਾਕੀ ਉਹ ਕਹਿੰਦੇ ਸੁਬਾਹ ਦੱਸ ਦਾਂਗੇ, ਕਹਿੰਦੇ ਸੀਗੇ ਅਸੀਂ ਲੈ ਹੀ ਜਾਵਾਂਗੇ।
ਵੀ ਇੰਨੇ ਕੁ ਪ੍ਰਾਈਸ ਤੱਕ ਵੀ ਆਪਾਂ ਨੂੰ ਇੱਥੋਂ ਗਾਈਆਂ ਮਿਲ ਜਾਣੀਆਂ।
ਹਾਂ, ਦੁੱਧ ਕੰਡੇ ਤੇ ਤੋਲ ਕੇ ਦਿੱਤਾ ਉਹਨਾਂ ਨੂੰ, ਕੰਡਾ ਆਪਣੇ ਅੰਦਰ ਪਿਆ।
ਠੀਕ ਹੈ ਜੀ, ਠੀਕ ਹੈ ਜੀ,
ਇੰਨਾ ਹੀ ਦੱਸਿਆ ਸੀ ਉਹਨਾਂ ਨੂੰ, ਮੈਂ ਕਿਹਾ ਵੀ ਤੇਰਾਂ ਚੌਦਾਂ ਕਿਲੋ ਦੁੱਧ ਹੈਗਾ। ਵੱਛੇ ਨੂੰ ਪਿਆ ਕੇ ਸਾਢੇ ਪੰਜ ਕਿਲੋ ਦੁੱਧ ਇਹਦਾ ਕੰਡੇ ਤੇ ਚੜਿਆ।
ਠੀਕ ਹੈ ਜੀ। ਬਾਈ ਜੀ, ਜੇ ਆਪਾਂ ਇਸ ਗਾਂ ਦੀ ਗੱਲ ਕਰੀਏ।
ਇਹ ਨਵਜੋਤ ਪਹਿਲੇ ਸੂਏ ਸੂਈ ਆ ਤੇ ਮਗਰ ਵੱਛੀ ਆ।
ਠੀਕ ਹੈ ਜੀ।
ਇਹ ਅਜੇ ਖੀਰੀ ਤੋਂ ਦੋਂਦੀ ਹੋਈ ਆ ਵੈੜ, ਕੀ ਅਜੇ ਇੱਕ ਦੰਦ ਹੀ ਕੱਢਿਆ ਦੋਂਦ ਵਾਲਾ, ਦੋਂਦ ਵਾਲਾ।
ਹਾਂਜੀ, ਇੱਕ ਦੰਦ ਹੀ ਕੱਢਿਆ ਇਹਨੇ।
ਹਾਂ, ਇਹ ਵੱਛੀ ਵੀ ਬਹੁਤ ਚੰਗੀ ਹੈ, ਇਹ ਵੀ ਗਰਮੀ ਦਾ ਤੋਹਫਾ, ਮਗਰ ਵੀ ਵੱਛੀ ਬਹੁਤ ਚੰਗੀ ਹੈ ਇਹਦੇ।
ਠੀਕ ਹੈ ਜੀ, ਠੀਕ ਹੈ ਜੀ। ਪਹਿਲੇ ਸੂਏ ਸੂਈ ਹੈ ਇਹ?
ਪਹਿਲੇ ਸੂਏ ਸੂਈ ਹੈ, ਤੜਕੇ ਨਾ ਇਹਦਾ ਮੰਨ ਕੇ ਚੱਲ ਵੀ ਜਿਹੜੀ ਬਾਲਟੀ ਆਪਾਂ ਹੁਣ ਦੂਜਾ ਤੜਕੇ ਲੇਟ ਚ ਹੋਈ ਅੱਜ ਥੋੜਾ ਜਿਹਾ, ਤੜਕੇ ਥੋੜਾ ਲੇਟ ਚੋਣ ਕਰਕੇ ਬਾਲਟੀ ਫਿਰ ਵੀ ਇਹਦੀ ਭਰੀ ਸੀਗੀ ਦੁੱਧ ਦੀ, ਤੇ ਹੁਣ ਤੁਹਾਡੇ ਸਾਹਮਣੇ ਆ ਹੀ ਜਾਣਾ ਜਿਹੜਾ ਦਾ ਹੋਇਆ ਦੁੱਧ।
ਹਾਂਜੀ ਹਾਂਜੀ
ਆਹ ਬਾਲਟੀ ਆ ਦਿਖਾ ਦੇ, ਆਹ ਬਾਲਟੀ ਵਾਲੇ ਸਵੇਰ ਵਾਲੇ ਆਇਆ ਵੀ ਲੱਗਿਆ ਹੀ ਪਿਆ ਜੇ, ਫਿਰ ਤੜਕੇ ਥੋੜਾ ਲੇਟ ਚ ਹੋਈ ਆ ਤਾਂ ਗੱਡੀ ਲੰਘ ਗਈ ਦੁੱਧ ਵਾਲੀ।
ਹਾਂਜੀ।
ਆ ਇੱਥੋਂ ਤੱਕ ਬੱਚੇ ਨੂੰ ਪਿਆ ਕੇ ਇੱਥੋਂ ਤੱਕ ਦੁੱਧ ਸੀਗਾ ਇਹਦੇ ਸੁਬਾਹ ਬੋਲਾ।
ਤੇ ਅੰਦਾਜ਼ਾ ਆਪਣੇ ਕਿੰਨੇ ਕ ਲੀਟਰ ਤਾਈਂ ਦੁੱਧ ਇਹ ਦਊਗੀ?
ਇਹ ਅੱਜ ਇਹਨੂੰ ਤੀਜਾ ਦਿਨ ਹੋਇਆ ਨਵਜੋਤ ਇਹਨੂੰ, ਵੈੜ ਨੂੰ ਤੀਜਾ ਦਿਨ ਹੀ ਹੋਇਆ ਅੱਜ ਸੂਈ ਨੂੰ।
ਹਾਂਜੀ, ਠੀਕ ਹੈ ਜੀ।
ਜੇਰ ਜੂਰ ਦੀ ਕੰਪਲੀਟ ਆ, ਉਹ ਆਪਣੇ ਕੋਲੇ ਵੀਡੀਓ ਹੈਗੀ ਸਾਰਾ। ਥਣ ਥਣ ਬਹੁਤ ਸੋਹਣਾ ਵੈੜ ਦਾ।
ਜੇਰ ਇਹਦੀ ਪੈ ਗਈ ਹੈ।
ਜੇਰ ਜੂਰ ਨਾਲ ਦੀ ਨਾਲ ਢਾਈ ਘੰਟੇ ਬਾਅਦ ਜੇਰ ਇਹਨੇ ਬਾਹਰ ਮਾਰੀ ਸੀ ਕੱਢ ਕੇ।
ਤੇ ਕਿੰਨੇ ਲੀਟਰ ਦੁੱਧ ਹੋਊਗਾ ਬਾਈ ਜੀ ਇਹਦਾ?
ਹੁਣ ਇਸ ਟਾਈਮ ਇਹਦੇ ਸਿਰ ਬੋਲਾ ਆਇਆ ਤੇਰਾਂ ਚੌਦਾਂ ਕਿਲੋ ਤੀਜਾ ਦਿਨ ਅੱਜ।
ਤੇਰਾਂ ਚੌਦਾਂ ਕਿਲੋ ਬੌਲਾ ਹੈ।
ਹਾਂ ਹਾਂ, ਬੜੇ ਆਰਾਮ ਨਾਲ ਹੀ ਦੁੱਧ ਮੇਰੇ ਹਿਸਾਬ 'ਚ ਤਾਂ ਇਹ ਵੀਹ ਕਿਲੋ ਦੁੱਧ ਹੀ ਪਾ ਦੂਗੀ।
ਠੀਕ ਹੈ ਜੀ। ਤੇ ਵੀਹ ਕਿਲੋ ਦੁੱਧ ਇਹ ਪਾ ਦੂਗੀ।
ਚਵਾਈ ਚੂਈ ਬਹੁਤ ਚੰਗੀ ਚਵਾਈ ਲੱਗੀ ਨੂੰ ਜੋ ਤੈਨੂੰ।
ਚਵਾਈ ਦੇਖ ਸਕਦੇ ਹਾਂ ਆਪਾਂ, ਧਾਰਾਂ ਵੇਖ ਸਕਦੇ ਹਾਂ। ਤੇ ਕਿੰਨਾ ਬਾਈ ਜੀ ਆਪਾਂ ਮੁੱਲ ਰੱਖਿਆ ਇਹਦਾ?
ਇਹਦਾ ਮੁੱਲ ਲੈਣ ਦੇਣ ਵਾਲਾ ਅਠਾਹਠ ਹਜ਼ਾਰ ਰੁਪਈਆ।
ਅਠਾਹਠ ਹਜ਼ਾਰ ਦੇ ਵਿੱਚ ਆਪਾਂ ਨੂੰ ਕਿੰਨੇ ਲੀਟਰ ਦੁੱਧ ਵਾਲੀ ਤੁਸੀਂ ਦੱਸਿਆ ਗਾਂ?
ਇਹ ਮੇਰੇ ਹਿਸਾਬ 'ਚ ਤਾਂ ਵੀਹ ਕਿਲੋ ਪਾ ਦੂਗੀ ਯਾਰ ਨਵਜੋਤ, ਜਿਹੜੇ ਹਿਸਾਬ ਨਾਲ ਵੈੜ ਦਾ ਢਾਂਚਾ, ਕੱਦ ਕੁੱਦ ਬਹੁਤ ਆ, ਮਗਰ ਵੱਛੀ ਆ।
ਵੀਹ। ਤੇ ਪਿੱਛੇ ਇਹਦੇ ਵੱਛੀ ਹੈ ਜੀ। ਠੀਕ ਹੈ ਜੀ, ਕੱਦ ਆਪਾਂ ਵੇਖ ਹੀ ਸਕਦੇ ਹਾਂ ਤੇ ਵੱਛੀ ਵੀ ਤੁਸੀਂ ਦੇਖ ਸਕਦੇ ਹੋ।
ਉਹ ਵੱਛੀ ਵੀ ਵਿਖਾ ਦੇ ਥੱਲੇ,
ਬਾਕੀ ਗਾਂ ਦੀ ਜਿਹੜੀ ਬੋਡੀ ਹੈ ਉੱਤੋਂ ਜਮਾਂ ਐ ਸਟ੍ਰੇਟ ਸਿੱਧੀ ਗਾਂ ਇਹ।
ਕੱਦ ਬਹੁਤ ਆ ਵੈੜ ਦਾ, ਜਿਵੇਂ ਪਹਿਲਾਂ ਖੀਰੀ ਤੋਂ ਦੋਂਦੀ ਹੋਈ ਨਾ, ਇਹ ਕੱਦ ਵੇਖ ਕਿੰਨਾ ਵੈੜ ਦਾ।
ਹਾਂਜੀ, ਹਾਈਟ ਬਹੁਤ ਚੰਗੀ ਹੈ। ਅਠਾਹਠ ਹਜ਼ਾਰ ਰੁਪਿਆ।
ਚਵਾਈ ਦੀ ਤਾਂ ਏਡੀ ਚੰਗੀ ਆ ਨਾ ਯਾਰ, ਮੰਨ ਲਓ ਐਂਡ ਹੀ ਆ ਕੰਮ।
ਲਓ ਜੀ, ਆਪਾਂ ਧਾਰਾਂ ਤੁਹਾਨੂੰ ਦਿਖਾਈਆਂ ਸੀ ਪਹਿਲਾਂ ਵੀ ਕਿੰਨਾ ਕੁ ਦੁੱਧ ਹੈਗਾ ਇਸ ਗਾਂ ਥੱਲੇ, ਤੇ ਆਪਾਂ ਲਾਈਵ ਧਾਰਾਂ ਕੱਢਦੇ ਵੀ ਦਿਖਾਏ ਆ ਤੁਹਾਨੂੰ।
ਦਿਖਾ ਦੇ ਦੁੱਧ, ਦਿਖਾ ਦੇ ਨਵਜੋਤ।
ਤੇ ਕਿੰਨਾ ਪ੍ਰਾਈਸ ਦੱਸਿਆ ਸੀ ਬਾਈ ਜੀ ਤੁਸੀਂ?
ਬਾਅਦ ਵੀ ਉਹ ਤਾਂ ਲੈਣ ਦੇਣ ਜੇ ਦੱਸਿਆ ਸੀਗਾ ਅਠਾਹਠ ਹਜ਼ਾਰ ਰੁਪਈਆ।
ਅਠਾਹਠ ਹਜ਼ਾਰ ਰੁਪਿਆ। ਪਹਿਲੇ ਸੂਏ ਇਹ ਸੂਈ ਹੋਈ ਹੈ ਹਨਾ ਬਾਈ ਜੀ?
ਹਾਂ, ਖੀਰੀ ਤੋਂ ਦੋਂਦੀ ਹੋਈ ਹੈ ਵੈੜ ਇਹ।
ਤੇ ਪਿੱਛੇ ਇਹਦੇ ਵੱਛੀ ਹੈ, ਪਿੱਛੇ ਵੱਛੀ ਹੈ।
ਆਹ ਦਿਖਾ ਦੇ ਦੁੱਧ, ਪਿੱਛੇ ਵੱਛੀ ਆ, ਵੱਛੀ ਵੀ ਬਹੁਤ ਚੰਗੀ ਵੱਛੀ ਆ।
ਦੁੱਧ ਤੁਸੀਂ ਦੇਖ ਸਕਦੇ ਹੋ।
ਹਜੇ ਤੀਜਾ ਦਿਨ ਅੱਜ ਨੂੰ ਜੋ ਤੈਨੂੰ।
ਠੀਕ ਹੈ ਜੀ, ਤੀਜਾ ਦਿਨ, ਤਿੰਨ ਦਿਨ ਇਹਨੂੰ ਸੂਈ ਨੂੰ ਹੋ ਗਏ ਆ।
ਹਾਂ, ਆਹ ਦੇਖ ਲੈ ਦੁੱਧ ਦਿਖਾ ਦੇ।
ਲਓ ਜੀ, ਇੱਥੋਂ ਤਾਂ ਹੀ ਬਾਈ ਨੇ ਕਿਹਾ ਸੀ ਤੇ ਇੱਥੋਂ ਤਾਂ ਹੀ ਦੁੱਧ ਇਹਦਾ ਹੈਗਾ। ਠੀਕ ਹੈ ਜੀ।
ਨਾਲੇ ਤੜਕੇ ਥੋੜਾ ਲੇਟ ਚ ਹੋਈ ਸੀ ਅੱਜ ਵੈੜ।
ਹਾਂਜੀ,
ਹਾਂ, ਨਹੀਂ ਇਹ ਮੰਨ ਲਓ ਟਾਈਮ ਤੋਂ ਟਾਈਮ ਚੋਣੀ ਹੋਵੇ ਤਾਂ ਬਾਲਟੀ ਫੁੱਲ ਭਰ ਦੂਗੀ।
ਠੀਕ ਹੈ ਜੀ।
ਮੰਨ ਕੇ ਚੱਲੋ ਵੀ ਤੇਰਾਂ ਚੌਦਾਂ ਕਿਲੋ ਬੋਲਾ ਇਹਦੇ ਥੱਲੇ ਹੁਣ ਬੜੇ ਆਰਾਮ ਨਾਲ ਹੈਗਾ ਨਵਜੋਤ।
ਹੂੰ,
ਤੇ ਮੇਰੇ ਹਿਸਾਬ 'ਚ ਤਾਂ ਵੀਹ ਕਿਲੋ ਦੁੱਧ ਬੜੇ ਆਰਾਮ ਨਾਲ ਹੀ ਪਾ ਦੂਗੀ। ਬਾਕੀ ਸੀਲ ਸਾਊ ਬਹੁਤ ਆ।
ਸੀ।
ਉਵੇਂ ਨਹੀਂ ਇਹਨੂੰ ਮੰਨ ਲਓ ਜਿਵੇਂ ਮਰਜ਼ੀ ਨਾ। ਲੈ।
ਹਾਂਜੀ, ਲਓ ਜੀ, ਇਹ ਸੀਗੀ ਆਪਣੀ ਅੱਜ ਵਾਲੀ ਵੀਡੀਓ ਜਿਹਦੇ ਵਿੱਚ ਆਪਾਂ ਤੁਹਾਨੂੰ ਗਾਈਆਂ ਦਿਖਾਈਆਂ ਸੀ ਸੇਲ ਵਾਸਤੇ, ਰੇਟ ਵੀ ਆਪਾਂ ਤੁਹਾਨੂੰ ਦੱਸਿਆ।
ਇਹਨੂੰ ਪਿਆ ਦੇ ਬੋਲੂ ਵੱਛੀ ਨੂੰ ਯਾਰ,
ਤੇ ਐਸੇ ਦੇ ਨਾਲ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ। ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ ਹੈ ਸਾਰਿਆਂ ਦਾ ਧੰਨਵਾਦ ਜੀ। ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।
ਵੱਛੀ ਨੂੰ ਪਿਆ ਦੇ।